ਬਾਈ ਸਾਲ ਦਾ ਬੱਚਾ, ਅੱਜ ਉਹਦੀ ਜਵਾਨੀ ਸ਼ੁਰੂ ਹੋਈ ਸੀ, ਅੱਜ ਦੇ ਦਿਨ ਹੀ ਉਹਦੀ ਅੱਜ ਸਿਹਰਾ ਬਣ ਕੇ ਭੈਣ, ਮਾਂ,
ਮੁੰਡਾ ਵੀ ਨੌ ਮਹੀਨੇ ਬੱਚੇ ਨੂੰ ਰੱਖਣਾ, ਬਾਈ ਸਾਲ ਦਾ ਕਰ ਦੇਣਾ ਤੇ ਉਹਨੂੰ ਮਾਰ ਦੇਣਾ ਇੱਕਦਮ ਦੇ ਵਿੱਚ। ਜੇ ਕੋਈ ਰੰਜਿਸ਼ ਸੀ ਤੇ ਬਹਿ ਕੇ ਕੱਢ ਲੈਂਦੇ ਨਾ ਉਹਦੇ ਨਾਲ।
ਪਿਓ ਦੇ ਮੋ- ਮੋਢਿਆਂ ਦੇ ਉੱਤੇ ਪੁੱਤ ਦੀ ਲਾਸ਼ ਜਾਣੀ, ਉਸ ਪਿਓ ਨੂੰ ਪੁੱਛ ਕੇ ਦੇਖੋ।
ਸੀ ਕਿਸੇ ਦੇ ਨਾਲ ਵੀ ਸਹੀ ਸੀ, ਜਿਨ੍ਹਾਂ ਨੇ ਵੀ ਕੀਤਾ ਇਹ ਗਲਤ ਕੀਤਾ ਹੈਗਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਜੀ ਲੁਧਿਆਣੇ ਜ਼ਿਲ੍ਹੇ 'ਚ ਇੱਕ ਹਾਦਸਾ ਹੋ ਗਿਆ ਸੀ ਪਿਛਲੇ ਦਿਨਾਂ 'ਚ ਤੇ ਕਾਰਤਿਕ ਨਾਂ ਦੇ ਮੁੰਡੇ ਨਾਲ। ਤੇ ਅਸੀਂ ਬਈ ਪਹਿਲਾਂ ਵੀਡੀਓ ਨਹੀਂ ਪਾਈਆਂ, ਜਿੱਦਣ ਇਹ ਨਿਊਜ਼ ਆਈ ਆ ਅਸੀਂ ਕੋਈ ਵੀਡੀਓ ਨਹੀਂ ਪਾਈ, ਕਿਉਂਕਿ ਸਾਨੂੰ ਐ ਸੀਗਾ ਬਾਈ ਕਿ ਆਪਾਂ ਜਿਵੇਂ ਸਿੱਧੂ ਮੂਸੇਵਾਲੇ ਦੇ ਗਏ ਤੇ ਲੋਕਾਂ ਨੇ ਪੈਸੇ ਖੱਟੇ ਸੀਗੇ, ਆਪਾਂ ਨਹੀਂ ਉਹ ਕੰਮ ਕਰਨਾ ਤੇ ਨਾ ਆਪਾਂ ਇਸ ਦਾ ਵਾ ਉਹ ਔਨ ਕਰਨਾ ਵਾ। ਹਾਂ ਬਈ ਆਪਾਂ ਪਹਿਲੀ ਗੱਲ ਇਹ, ਦੂਜੀ ਗੱਲ ਇਹ ਬਈ ਜਿਹੜਾ ਵੀ ਹੋਇਆ ਵਾ ਇਹ ਕੰਮ ਇਹ ਬਹੁਤ ਗਲਤ ਹੋਇਆ ਬਾਈ। ਤੇ ਅਸੀਂ ਦੇਖਦੇ ਪਏ ਉਹਦੀ ਭੈਣ, ਉਸਦੀ ਮਾਂ, ਉਸਦੇ ਦੋਸਤ ਮਿੱਤਰ ਜਿਹੜੇ ਉਹ ਭਰਾਵਾਂ ਤੋਂ ਵੀ ਵੱਧ ਪਿਆਰ ਕਰਦੇ ਸੀਗੇ ਬਾਈ, ਉਹ ਕਿੰਨੇ ਦੁਖੀ ਨੇ ਬਾਈ। ਤੇ ਹੁਣ ਆਪਾਂ ਦੇਖਾਂਗੇ ਬਾਈ ਆਹ ਵੀਰੇ ਉਹਨਾਂ ਨੇ ਪਾਈ ਹੋਈ ਹੈ ਇੱਕ ਵੀਡੀਓ, ਤੇ ਆਪਾਂ ਮਾੜਾ ਮੋਟਾ ਸੁਣ ਕੇ ਥੋੜ੍ਹੀ ਜਾਣਕਾਰੀ ਅਸੀਂ ਵੀ ਲਵਾਂਗੇ ਤੇ ਤੁਹਾਨੂੰ ਵੀ ਦੇਵਾਂਗੇ। ਆਇਓ ਵੀਰੇ।
ਕਾਰਤਿਕ ਦੀ ਜੋ ਭੈਣ ਹੈ, ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ। ਮਾਂ ਆ ਜਿਸ ਮਾਂ ਨੇ ਕਾਰਤਿਕ ਨੂੰ ਨੌਂ ਮਹੀਨੇ ਆਪਣੀ ਕੁੱਖ ਦੇ ਵਿੱਚ ਰੱਖਿਆ। ਹਾਲਾਂਕਿ ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਕਾਤਲਾਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਹੈ। ਔਰ
ਪਿਓ ਦੇ ਮੋ- ਮੋਢਿਆਂ ਦੇ ਉੱਤੇ ਪੁੱਤ ਦੀ ਲਾਸ਼ ਜਾਣੀ, ਉਸ ਪਿਓ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਕੀ ਬਣ ਰਿਹਾ ਵਾ। ਭੈਣ ਰੋ ਰਹੀ ਆ, ਇਹ ਘਾਟਾ ਨਹੀਂ ਪੂਰਾ ਹੋਣਾ।
ਦੇਖ ਸਕਦੇ ਹੋ ਤੁਸੀਂ ਜੋ ਕਾਰਤਿਕ ਦੇ ਨਾਲ ਕਾਰਤਿਕ ਦੇ ਦੋਸਤ ਸੀਗੇ, ਉਹਨਾਂ ਦੀ ਅੱਖਾਂ ਨਮ ਨੇ।
ਬਾਈ ਸਾਲ ਦਾ ਬੱਚਾ, ਅੱਜ ਉਹਦੀ ਜਵਾਨੀ ਸ਼ੁਰੂ ਹੋਈ ਸੀ, ਅੱਜ ਦੇ ਦਿਨ ਹੀ ਉਹਦੀ ਅੱਜ ਸਿਹਰਾ ਬਣ ਕੇ ਭੈਣ, ਮਾਂ, ਪੁੱਤ, ਪਰਿਵਾਰ ਕਿਸ ਤਰ੍ਹਾਂ ਰੋ ਰਿਹਾ, ਕੋਈ ਸ਼ਬਦ ਨਹੀਂ ਹੈ।
ਮੁੰਡਾ ਵੀ ਨੌ ਮਹੀਨੇ ਬੱਚੇ ਨੂੰ ਰੱਖਣਾ, ਬਾਈ ਸਾਲ ਦਾ ਕਰ ਦੇਣਾ ਤੇ ਉਹਨੂੰ ਮਾਰ ਦੇਣਾ ਇੱਕਦਮ ਦੇ ਵਿੱਚ। ਜੇ ਕੋਈ ਰੰਜਿਸ਼ ਸੀ ਤੇ ਬਹਿ ਕੇ ਕੱਢ ਲੈਂਦੇ ਨਾ ਉਹਦੇ ਨਾਲ, ਬਹਿ ਕੇ ਗੱਲ
ਆਹੀ ਗੱਲ ਹੈ ਜੀ ਕਿ ਅਸੀਂ ਵੀ ਇਹੀ ਗੱਲ ਦੇ ਹੱਕ 'ਚ ਆ ਕਿ ਕੋਈ ਵੀ ਐਡਾ ਮਸਲਾ ਨਹੀਂ ਹੁੰਦਾ ਕਿ ਜਿਹੜਾ ਬਹਿ ਕੇ ਸੋਲਵ ਨਾ ਹੋ ਸਕੇ। ਐਡਾ ਤਾਂ ਮਤਲਬ ਕਿ ਜੀਵਨ 'ਚ ਬਣਿਆ ਹੀ ਨਹੀਂ ਗਾ ਬਾਈ। ਐਡੇ ਐਡੇ ਆਪਣੇ ਜੰਗਾਂ ਬੰਦ ਹੋ ਜਾਂਦੀਆਂ ਨੇ, ਪੁਤਿਨ ਉਹਨਾਂ ਦੀ ਜਿਹੜੀ ਪਿੱਛੇ ਹੋਈ ਸੀ ਇਹ ਬਹਿ ਕੇ ਖਤਮ ਹੋ ਗਈ ਸੀਗੀ।
ਆਪਣੀ ਇੰਡੀਆ ਤੇ ਪਾਕਿਸਤਾਨ ਦੀ ਜੰਗ ਵੀ ਖਤਮ ਹੋਈ ਆ।
ਹਾਂ, ਤੇ ਇਹੋ ਜਿਹੀ ਕੋਈ ਜੰਗ ਨਹੀਂ ਜਿਹੜੀ ਬਹਿ ਕੇ ਗੱਲਬਾਤ ਨਾਲ ਸਹੀ ਨਾ ਹੋ ਸਕੇ। ਕਿਸੇ ਨੂੰ ਮਾਰ ਦੇਣਾ ਯਾਰ ਕੋਈ ਵਧੀਆ ਗੱਲ ਨਹੀਂ ਗੀ ਵੀਰੇ, ਇਹ ਤਾਂ ਅਸੀਂ
ਕਿਸੇ ਨੂੰ ਮਾਰਨਾ ਮਸਲੇ ਦਾ ਹੱਲ ਨਹੀਂ ਹੈਗਾ। ਉਹਦੀ ਭੈਣ ਵੇਖ ਲਓ ਕਿੰਨਾ ਰੋਂਦੀ ਪਈ ਆ। ਹਾਲੇ ਕਹਿੰਦੇ ਅੱਜ ਤੋਂ ਜਿੱਦਣ ਡੈਥ ਹੋਈ ਆ ਉਹਦੀ, ਉਹ ਤੋਂ ਪੰਦਰਾਂ ਦਿਨ ਪਹਿਲੇ ਯੂਕੇ ਵਾਪਸ ਗਈ ਸੀ।
ਹਾਂ। ਹੂੰ। ਅੱਛਾ, ਵਾਪਸ ਗਈ ਸੀ।
ਤੇ ਹਾਂ, ਯੂਕੇ ਰਹਿੰਦੀ ਇਹਦੀ ਭੈਣ ਤੇ ਹੁਣ ਵਾਪਸ ਆਈ ਆ, ਦੇਖ ਲਓ।
ਹਾਂ, ਇਹ ਆ ਯਾਰ ਬਾਈ ਕਿ ਇਹ ਦਰਦ ਸਿਰਫ ਉਹਦੇ ਮਾਂ-ਬਾਪ ਨੂੰ, ਹਾਂ ਇਹ ਉਹੀ ਸਮਝ ਸਕਦੇ ਨੇ ਜਿਹਦੇ ਬੀਤੀ ਆ, ਹਨਾ ਬਾਈ।
ਬਹੁਤ ਔਖਾ ਯਾਰ, ਬਹੁਤ ਔਖਾ। ਹੂੰ
ਕਿਉਂਕਿ ਇਸ ਤਾਂ ਜਦ ਸਿੱਧੂ ਦਾ ਹੋਇਆ ਸੀ ਅਸੀਂ ਉੱਥੇ ਵੀ ਗਏ ਸੀਗੇ ਬਾਈ, ਉਦੋਂ ਅਸੀਂ ਲੋਕਾਂ 'ਚ ਦਰਦ ਦੇਖਿਆ ਸੀ ਤੇ ਉਹ ਦਰਦ ਅਸੀਂ ਅੱਜ ਇਹ ਇੱਥੇ ਵੀ ਦੇਖਦੇ ਪਏ ਹਾਂ।
ਹੂੰ
ਲੋਕਾਂ ਨੂੰ ਬਹੁਤ ਦਰਦ ਆ ਬਾਈ ਯਾਰ ਇਸ ਮੁੰਡੇ ਦੇ ਜਾਣ ਦਾ। ਆਇਓ ਵੀਰੇ।
ਨਿਬੇੜ ਲੈਂਦੇ, ਮਾਰਨ ਦੀ ਕੀ ਲੋੜ ਆ?
ਕਾਰਤਿਕ ਬੱਗਨ ਦਾ ਸੰਸਕਾਰ ਅੱਜ ਸੱਤਵੇਂ ਦਿਨ ਕੀਤਾ ਜਾ ਰਿਹਾ। ਇਸ ਵਕਤ ਮੈਂ ਬਾਜਵਾ ਨਗਰ ਪੁਲੀ ਦੇ ਨਾਲ ਸ਼ਮਸ਼ਾਨ ਘਾਟ ਤੇ ਮੌਜੂਦ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ, ਕਾਰਤਿਕ ਨੂੰ ਚਾਹਣ ਵਾਲੇ ਲੋਕ ਇੱਥੇ ਮੌਜੂਦ ਨੇ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜੋ ਲੋਕ ਅੱਜ ਪਹੁੰਚੇ ਨੇ ਕਾਰਤਿਕ ਨੂੰ ਅੱਜ ਅੰਤਿਮ ਵਿਦਾਈ ਦੇਣ ਦੇ ਲਈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਅੱਜ ਕਾਰਤਿਕ ਦਾ ਜਿਹੜਾ ਸੰਸਕਾਰ ਹੈ ਉਹ ਕੀਤਾ ਜਾਏਗਾ। ਅੱਜ ਸੱਤਵੇਂ ਦਿਨ ਕਾਰਤਿਕ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ। ਔਰ
ਤੇ ਇਹਦੇ ਵਿੱਚ ਇਹ ਵੀ ਸੁਣਿਆ ਸੀ ਕਿ ਮੁੰਡੇ you UP ਤੋਂ ਤਾਂ ਪੰਜਾਬ ਦੇ ਤਾਂ ਆਏ ਆਏ ਹੋਏ ਸੀ, ਦਿੱਲੀ ਤੋਂ ਵੀ ਆਏ ਸੀ ਮੁੰਡੇ, ਅਤੇ ਸੰਸਕਾਰ ਇਸ ਕਰਕੇ ਲੇਟ ਹੋ ਗਿਆ ਸੀਗਾ ਕਿਉਂਕਿ ਇਹਦੇ ਸਿਸਟਰ ਜੀ ਜਿਹੜੇ ਭੈਣ ਨੇ ਕਾਰਤਿਕ ਬੱਗਨ ਦੇ, ਇਹ ਯੂਕੇ ਸੀਗੇ, ਇਹ ਉੱਥੋਂ ਆਉਣਾ ਸੀ ਇਹਨਾਂ ਨੇ, ਉਦੋਂ ਡਿਲੇ ਇਹਨਾਂ ਨੂੰ ਦੱਸਿਆ, ਉਹ ਦੱਸਿਆ ਵੀ ਨਹੀਂ ਸੀ ਭੈਣ ਨੂੰ।
ਤੇ ਬਾਕੀ ਉਹ ਕਹਿੰਦੇ ਜਿੰਨਾ ਟਾਈਮ ਸਾਨੂੰ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ ਜਾਂ ਕੋਈ ਬੰਦਾ ਫੜਿਆ ਨਹੀਂ ਜਾਂਦਾ, ਉਹਨਾਂ ਟਾਈਮ ਅਸੀਂ ਪੋਸਟਮਾਰਟਮ ਨਹੀਂ ਕਰਨਾ।
ਹਾਂ
ਪੋਸਟਮਾਰਟਮ ਇਹਦਾ ਬਾਈ ਦਾ ਕੱਲ ਪਰਸੋਂ ਹੋਇਆ ਵਾ ਤੇ ਜਾਂ ਜਾਂ ਕੱਲ ਸੰਸਕਾਰ ਹੋਇਆ। ਮੰਨ ਲਓ ਅੱਜ ਅਸੀਂ ਵੀਡੀਓ ਪਾ ਰਹੇ ਹਾਂ, ਵੀਡੀਓ ਦੇ ਇੱਕ ਦਿਨ ਪਹਿਲਾਂ ਸੰਸਕਾਰ ਹੋਇਆ ਵਾ ਤੇ ਉਹ ਤਾਂ ਇੱਕ ਦਿਨ ਪਹਿਲਾਂ ਪੋਸਟਮਾਰਟਮ ਹੋਇਆ ਵਾ।
ਹਾਂਜੀ। ਤੇ ਇਹ ਜਿਹੜੇ ਮੌਜੂਦੇ ਅਫਸਰ ਸੀ ਉਹਨਾਂ ਨੇ ਵਿਸ਼ਵਾਸ ਦਿਲਾਇਆ ਵਾ ਕਿ ਸਾਨੂੰ, ਹਾਂ ਸ਼ਾਇਦ ਮੈਨੂੰ ਸ਼ਾਇਦ ਇੰਨਾ ਨਹੀਂ ਪਤਾ ਕਿ ਇੱਕ ਬੰਦਾ ਫੜਿਆ ਜਾਂ ਨਹੀਂ ਫੜਿਆ, ਪਰ ਉਹਨਾਂ ਨੇ ਵਿਸ਼ਵਾਸ ਜ਼ਰੂਰ ਦਵਾਇਆ ਕਿ ਉਹਨਾਂ ਕਾਲ ਰਿਕਾਰਡਿੰਗਾਂ ਟਰੇਸ ਹੋ ਗਈਆਂ ਨੇ ਅਤੇ ਅਸੀਂ ਬਹੁਤ ਜਲਦੀ ਫੜਾਂਗੇ ਵੀ, ਅਤੇ ਇੰਨਾ ਕੁ ਵਿਸ਼ਵਾਸ ਦਵਾਇਆ ਵਾ।
ਇੱਕ ਬੰਦਾ ਫੜ ਵੀ ਲਿਆ, ਇੱਕ ਬੰਦਾ ਫੜਿਆ ਗਿਆ, ਇੱਕ ਬੰਦਾ ਫੜ ਲਿਆ। ਹੂੰ
ਅਤੇ ਫਿਰ ਉਹ ਇਹਦਾ ਸੰਸਕਾਰ ਕੀਤਾ ਮੁੰਡੇ ਦਾ। ਬਾਕੀ ਭੈਣ ਨੂੰ ਵੀ ਦੱਸਿਆ ਨਹੀਂ ਸੀ, ਭੈਣ ਨੂੰ ਇਹ ਦੱਸਿਆ ਸੀ ਕਿ ਕਾਰਤਿਕ ਠੀਕ ਆ ਅਤੇ ਐਡੀ ਕੋਈ ਖ ਖਾਸ ਗੱਲ ਨਹੀਂ ਕਿ ਤੂੰ ਆਇਆ ਆਰਾਮ ਨਾਲ ਆਇਆ, ਅਤੇ ਉਸ ਕਰਕੇ ਵੀ ਸ਼ਾਇਦ ਡਿਲੇ ਹੋ ਗਿਆ ਸੀਗਾ।
ਕੀ ਠੀਕ ਆ। ਹਾਂ, ਤੇ ਬਾਕੀ ਯਾਰ ਕਹੀ ਜਾਂਦੇ ਆ ਹਨਾ ਕਿ ਗੈਂਗਸਟਰ ਆ, ਗੈਂਗਸਟਰ ਆ, ਯਾਰ ਇੰਨੀ ਜਲਦੀ ਕੋਈ ਨਹੀਂ ਗੈਂਗਸਟਰ ਬਣਦਾ ਹੁੰਦਾ।
ਆਹੋ ਯਾਰ, ਮੈਂ ਨਾ ਉਹਨਾਂ 'ਤੇ ਹੈਰਾਨ ਆ। ਚੱਲ ਲੜਾਈਆਂ ਜੀ ਇੱਕ ਦੋ ਹੋਈਆਂ ਨੇ ਮੁੰਡੇ ਦੀਆਂ, ਆਪਾਂ ਨਹੀਂ ਕਹਿੰਦੇ ਮੁੰਡੇ ਲੜਾਈ ਨਹੀਂ ਹੋਈ, ਇੱਕ ਦੋ ਲੜਾਈਆਂ ਹੋਈਆਂ ਨੇ, ਉਹ ਸਾ ਨੋਰਮਲ ਹਰੇਕ ਦੀਆਂ ਪੰਜਾਬ ਦੇ ਵਿੱਚ ਹੈ ਨਾ, ਹਰੇਕ ਦੀ ਹੁੰਦੀ ਆ, ਪਰ ਉਹਦੇ ਉੱਤੇ ਨਾ ਲਿਖਿਆ ਕਾਰਤਿਕ ਗੈਂਗਸਟਰ ਦਾ ਮਰਡਰ ਹੋਇਆ ਹੈ ਨਾ, ਬਹੁਤ ਗਲਤ ਗੱਲ ਹੈ ਯਾਰ।
ਹੂੰ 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 ਪਰ ਹਰ ਗੱਲ ਦੇ ਉੱਪਰ ਗੈਂਗਸਟਰ ਨਾ ਲਾਇਆ ਕਰੋ ਯਾਰ। ਗੈਂਗਸਟਰ ਕਾਰਤਿਕ, ਹਾਂ,
ਉਹਦੀ ਭੈਣ 'ਤੇ, ਉਹਦੀ ਮਦਰ 'ਤੇ ਹੈ ਨਾ, ਉਹਦੇ ਫੈਮਿਲੀ 'ਤੇ।
ਪਰਿਵਾਰ ਤੇ।
ਕਾਰਤਿਕ ਨੂੰ ਸ਼ਨੀਵਾਰ ਦੇਰ ਰਾਤ ਗੋਲੀਆਂ ਮਾਰ ਕੇ ਉਸਦਾ ਕਤਲ ਕੀਤਾ ਗਿਆ ਸੀਗਾ। ਤਾਂ ਜਿਸ ਤੋਂ ਬਾਅਦ ਲਗਾਤਾਰ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਸੀਗਾ ਔਰ ਕਾਰਤਿਕ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ। ਸੋ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਨਮ ਅੱਖਾਂ ਨੇ, ਚਾਹੇ ਉਹ ਲੁਧਿਆਣੇ ਦੇ ਲੋਕ ਆ, ਚਾਹੇ ਪੰਜਾਬ ਤੋਂ ਬਾਹਰੋਂ ਲੋਕ ਆਏ ਨੇ ਜੋ ਕਾਰਤਿਕ ਨੂੰ ਚਾਹਣ ਵਾਲੇ ਨੇ, ਅੱਖਾਂ ਜਿਹੜੀਆਂ ਨਮ ਨੇ। ਕਾਰਤਿਕ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਅੱਜ ਲੁਧਿਆਣਾ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ ਜੋ ਕਾਰਤਿਕ ਨੂੰ ਚਾਹਣ ਵਾਲੇ ਸੀ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇੱਥੇ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਜੋ ਕਾਰਤਿਕ ਨੂੰ ਪਿਆਰ ਕਰਦੇ ਸੀ। ਹਾਲਾਂਕਿ
ਨਹੀਂ ਹੋ ਰਿਹਾ। ਇੱਕ ਚਮਕਦਾ ਹੋਇਆ ਸਿਤਾਰਾ ਸੀਗਾ, ਪਿਓ ਦੇ ਮੋਢਿਆਂ ਦੇ ਉੱਤੇ ਪੁੱਤ ਦੀ ਲਾਸ਼ ਜਾਣੀ। ਉਸ ਪਿਓ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਕੀ ਬਣ ਰਿਹਾ ਵਾ।
ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਬਾਈ ਸਾਲ ਦਾ ਨੌਜਵਾਨ ਮੁੰਡਾ ਜਿਹਦੇ ਉੱਪਰ ਪਿਓ ਦੇ ਮੋਢਿਆਂ ਦੇ ਉੱਪਰ ਲਾਸ਼ ਜਾਣੀ ਆ ਪੁੱਤ ਦੀ, ਸਭ ਤੋਂ ਦੁਨੀਆ ਦਾ ਵੱਡਾ ਘਾਟਾ ਹੁੰਦਾ। ਆਪਾਂ ਹਫ਼ਤੇ ਤੱਕ ਭੁੱਲ ਜਾਣਾ, ਦੋਸਤਾਂ ਨੇ ਵੀਹ ਦਿਨਾਂ ਤੱਕ ਭੁੱਲ ਜਾਣਗੇ, ਮਹੀਨੇ ਤੱਕ ਭੁੱਲ ਜਾਣਗੇ, ਪਰ ਮਾਂ, ਭੈਣ ਤੇ ਪਿਓ ਸਾਰੀ ਜ਼ਿੰਦਗੀ ਰੋਣਗੇ, ਸਾਰੀ ਜ਼ਿੰਦਗੀ ਦਾ ਘਾਟਾ ਉਹਨਾਂ ਨੂੰ, ਸਾਰੀ ਜ਼ਿੰਦਗੀ ਦਾ।
ਬਿਲਕੁਲ ਉਹ ਨਹੀਂ ਭੁੱਲਦਾ, ਕਿਉਂਕਿ ਇਹ ਨਾ ਐ ਨਹੀਂ ਕਿ ਮੁੰਡਾ ਇਕੱਲਾ ਇੰਸਟਾ 'ਤੇ ਮਸ਼ਹੂਰ ਸੀਗਾ, ਮੈਂ ਨਹੀਂ ਕਹਿੰਦਾ ਕਿ ਇੰਸਟਾ 'ਤੇ ਮਸ਼ਹੂਰ ਸੀਗਾ, ਇਹ ਮੁੰਡਾ ਨਾ ਬਾਸਕਟਬਾਲ ਦਾ ਬਹੁਤ ਵਧੀਆ ਪਲੇਅਰ ਸੀਗਾ, ਨੈਸ਼ਨ ਨੈਸ਼ਨਲ ਪਲੇਅਰ ਸੀਗਾ।
ਹਾਂ, ਇੰਟਰਨੈਸ਼ਨਲ ਪਲੇਅਰ ਸੀ ਬਾਸਕਟਬਾਲ ਦਾ।
ਅਤੇ ਬਾਕੀ ਯਾਰ ਲਾਸ਼ ਜਾਣੀ ਆਪਣੇ ਪਿਓ ਦੇ ਮੋਢੇ 'ਤੇ, ਕੋਈ ਨਹੀਂ ਪਿਓ ਇਹੋ ਜਿਹਾ ਜਿਹੜਾ ਕਹਿੰਦਾ ਐਂ ਹੋਵੇ, ਹੈ ਨਾ। ਅਤੇ ਮੇਰਾ ਭਰਾ ਯਾਰ ਥੋੜ੍ਹਾ ਦੇਖ ਲਿਆ ਕਰੋ ਯਾਰ, ਬਹਿ ਕੇ ਸਮਝਾ ਦਿੰਦੇ, ਇਹਦੇ ਮਦਰ ਨਾਲ ਗੱਲ ਕਰਦੇ, ਪਿਓ ਨਾਲ ਗੱਲ ਕਰਦੇ ਨਾ, ਫਾਦਰ ਸਾਹਿਬ ਨਾਲ, ਅਤੇ ਉਹ ਆਪੇ ਕੁਝ ਗੱਲਬਾਤ ਸੀਗੀ ਯਾਰ, ਹੈ ਨਾ, ਕਹਿੰਦੇ ਗਾਲਾਂ ਗੂਲਾਂ ਕੱਢਦਾ ਸੀਗਾ, ਪਰ ਯਾਰ ਤੁਸੀਂ ਜੇ ਬਹਿ ਕੇ ਗੱਲ ਕਰਦੇ ਵੀਰੇ ਯਾਰ ਆਰਾਮ ਨਾਲ ਹੋ ਜਾਂਦੀ ਹੈ ਗੱਲ। ਕਿਸੇ ਦਾ ਪੁੱਤ ਖੋਹ ਲੈਣਾ ਨਾ, ਕਿਸੇ ਦਾ ਭਰਾ ਖੋਹ ਲੈਣਾ, ਜ਼ਿਆਦਾ ਸਮਝਦਾਰੀ ਨਹੀਂ ਮੈਨੂੰ ਸ਼ਾਇਦ ਸਾਨੂੰ ਐਂ ਲੱਗਦਾ ਵਾ। ਅਤੇ ਬਾਕੀ ਆਪਾਂ ਬਾਈ ਹੁਣ ਸੁਣੀਏ।
ਔਰ ਭੈਣ ਰੋ ਰਹੀ ਆ, ਇਹ ਘਾਟਾ ਨਹੀਂ ਪੂਰਾ ਹੋਣਾ। ਮੈਂ ਤਾਂ ਕਹਿੰਦਾ ਦੋਸ਼ੀਆਂ ਦਾ ਐਨਕਾਊਂਟਰ ਕਰਨਾ ਚਾਹੀਦਾ ਸੀਪੀ ਸਾਹਿਬ ਨੂੰ। ਐਨਕਾਊਂਟਰ ਨਾਲ ਹੀ ਲੁਧਿਆਣੇ ਤੇ ਪੰਜਾਬ ਦੇ ਵਿੱਚ ਠੱਲ ਪੈਣੀ ਆ। ਕਾਰਤਿਕ ਨਮਨ ਨੂੰ, ਬੱਗਨ ਨੂੰ ਨਮਨ ਆ।
ਇਹ ਸੱਤ ਦਿਨ ਬਾਅਦ ਅੱਜ ਉਸਦਾ ਸੰਸਕਾਰ ਕੀਤਾ ਜਾ ਰਿਹਾ। ਬਾਈ ਸਾਲ ਉਮਰ ਸੀ, ਕਹਿੰਦੇ ਨੈਸ਼ਨਲ ਖਿਡਾਰੀ ਸੀਗਾ।
ਹਾਂਜੀ, ਬਹੁਤ ਵਧੀਆ ਬੱਚਾ ਸੀ ਉਹ। ਇੰਨਾ ਸੀ ਅਸੀਂ ਵੀ ਫੋਲੋ ਕਰਦੇ ਸੀ। ਮੇਰੀ ਬੇਟੀ ਦੁਬਈ ਰਹਿੰਦੀ ਹੈ, ਉਹ ਵੀ ਉਹਨੂੰ ਫੋਲੋ ਕਰਦੀ ਸੀ। ਇਕੱਤੀ ਮਾਰਚ ਨੂੰ ਉਹਨੂੰ ਮਿਲਣ ਆਉਣਾ ਸੀ ਇੱਥੇ। ਤੇ ਬਹੁਤ ਅੱਛਾ ਸੀ, ਮੇਰੇ ਹਿਸਾਬ ਨਾਲ ਗਲਤ ਨਹੀਂ ਕਰਦਾ ਸੀ ਕਿਸੇ ਦੇ ਨਾਲ ਵੀ, ਸਹੀ ਸੀ। ਜਿਨ੍ਹਾਂ ਨੇ ਵੀ ਕੀਤਾ ਹੈ ਗਲਤ ਕੀਤਾ ਹੈਗਾ। ਉਹਨੂੰ ਮਾਰ ਕੇ ਉਹਦਾ ਨਾਮ ਤਾਂ ਫੇਰ ਬਣ ਗਿਆ, ਉਹ ਉੱਥੇ ਦੇ ਉੱਥੇ ਹੀ ਰਹਿ ਗਏ ਆ। ਜਿੱਦਾਂ ਉਹਦੀ ਮਾਂ ਰੋਂਦੀ ਪਈ ਹੈ ਨਾ, ਇੱਕ ਦਿਨ ਉਹਨਾਂ ਨਾਲ ਵੀ ਏਦਾਂ ਹੀ ਹੋਣਾ।
ਉਸ ਮਾਂ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ ਜਿਸ ਨੇ ਨੌਂ ਮਹੀਨੇ ਆਪਣੀ ਕੁੱਖ ਦੇ ਵਿੱਚ ਰੱਖਿਆ, ਕੱਲਾ ਕੱਲਾ ਮੁੰਡਾ ਮਾਰਤਾ।
ਉਹੀ ਤਾਂ ਹੈ, ਭਾਵੇਂ ਬੰ- ਕੁੜੀ ਹੋਵੇ ਮੁੰਡਾ ਵੀ, ਨੌ ਮਹੀਨੇ ਬੱਚੇ ਨੂੰ ਰੱਖਣਾ, ਬਾਈ ਸਾਲ ਦਾ ਕਰ ਦੇਣਾ ਤੇ ਉਹਨੂੰ ਮਾਰ ਦੇਣਾ ਇੱਕਦਮ ਦੇ ਵਿੱਚ। ਜੇ ਕੋਈ ਰੰਜਿਸ਼ ਸੀ ਤੇ ਬਹਿ ਕੇ ਕੱਢ ਲੈਂਦੇ ਨਾ ਉਹਦੇ ਨਾਲ, ਬਹਿ ਕੇ ਗੱਲ ਨਿਬੇੜ ਲੈਂਦੇ, ਮਾਰਨ ਦੀ ਕੀ ਲੋੜ ਆ? ਅੱਜ ਕੱਲ੍ਹ ਜਿਹੜਾ ਚੱਕਦਾ ਹਥਿਆਰ ਚੱਕਦਾ ਬੱਚੇ ਨੂੰ ਮਾਰ ਦਿੰਦਾ, ਜਿਹੜਾ ਚੱਕਦਾ ਮਾਂ ਦਾ ਪੁੱਤ ਮਾਰ ਦਿੰਦਾ। ਉਹਨਾਂ ਦੀ ਮਾਮਾ ਦੇ ਤਰਸ ਨਹੀਂ ਆਉਂਦਾ? ਉਹਦੀ ਭੈਣ ਕਿੱਦਾਂ ਰੋਂਦੀ ਪਈ, ਉਹਦੇ ਤੇ ਰਹਿਮ ਨਹੀਂ ਆਉਂਦਾ?
ਇਸ ਮਾਤਾ ਦਾ ਨਾ ਜਿਹੜਾ ਦਰਦ ਆ ਨਾ ਇਹ ਦਿਲੋਂ ਆ, ਮੈਨੂੰ ਤਾਂ ਐਂ ਲੱਗਦਾ ਵਾ, ਕਿਉਂਕਿ ਮੈਂ ਬਹੁਤ ਟਾਈਮ ਬਾਅਦ ਨਾ ਕਿ ਸਿੱਧੂ ਮੂਸੇਵਾਲੇ ਮਾਤਾ ਜੀ ਦੇਖੇ ਸੀਗੇ। ਇਹ ਮਾਤਾ ਦਰਦ ਬਈ ਦਿਲੋਂ ਵੀ, ਮੈਨੂੰ ਪਤਾ ਨਹੀਂ ਕੌਣ ਨੇ ਇਹ ਕਾਰਤਿਕ ਤੇ ਕੀ ਲੈ।
ਇਹ ਕਾਰਤਿਕ ਦੀ ਕੋਈ ਫਰੈਂਡ ਸੀ ਕੁੜੀ, ਉਹਦੀ ਮੰਮੀ ਆ ਇਹ।
ਹਾਂ ਚਲੋ ਹਾਂ ਜੋ ਵੀ ਨੇ, ਬਟ ਦਿਲੋਂ ਦੁੱਖ ਹੋ ਰਿਹਾ ਇਹਨਾਂ ਨੂੰ ਉਹਨਾਂ ਦੇ ਜਾਣ ਦਾ। ਜਿਵੇਂ ਦੱਸਦੇ ਪਏ ਨੇ ਕਿ ਯਾਰ ਕਿਸ ਨੂੰ ਮਾਰ ਦੇਣਾ ਕਿ ਨੌ ਨੌ ਮਹੀਨੇ ਪਹਿਲਾਂ ਢਿੱਡ 'ਚ ਰੱਖਣਾ, ਫਿਰ ਵੱਡਾ ਕਰਨਾ ਅਤੇ ਫਿਰ ਉਸ ਤੋਂ ਬਾਅਦ ਗੋਲੀ ਮਾਰ ਕੇ ਚਲੇ ਜਾਂਦਾ ਯਾਰ।
ਕੋਈ ਵੀ ਆਉਂਦਾ ਗੋਲੀ ਮਾਰ ਕੇ ਚਲੇ ਜਾਂਦਾ।
ਇਹ ਬਹੁਤ ਹਾਂ।
ਗੱਲ ਬਹਿ ਕੇ ਸੋਲਵ ਹੋ ਸਕਦੀ ਸੀਗੀ ਦੇਖਿਆ ਜਾਵੇ ਤਾਂ ਆਰਾਮ ਨਾਲ।
ਅਤੇ ਮੇਰਾ ਭਰਾ ਬਣ ਕੇ ਜਿਹੜਾ ਆਪਣਾ ਯੂਥ ਆ, ਪੰਜਾਬ ਦਾ ਯੂਥ ਆ, ਉਹਨੂੰ ਮੈਂ ਇਹੀ ਸੁਨੇਹਾ ਦਿੰਦਾ ਵਾਂ ਕਿ ਮੇਰਾ ਭਰਾ ਬਣ ਕੇ ਯਾਰ ਜੇ ਕੁਛ ਵੀ ਗੱਲ ਹੁੰਦੀ ਆ ਆਪਣੇ ਫੈਮਿਲੀ ਨਾਲ ਜ਼ਰੂਰ ਸ਼ੇਅਰ ਕਰੋ ਤੁਸੀਂ, ਆਪਣੇ ਮਾਂ ਬਾਪ ਨਾਲ, ਕਿਉਂਕਿ ਉਹਨਾਂ ਤੋਂ ਸੱਚਾ ਸੁੱਚਾ ਸਾਥੀ ਕੋਈ ਵੀ ਨਹੀਂ ਗਾ। ਜਿਹੜੇ ਯਾਰ ਦੋਸਤ ਨੇ, ਚੱਲ ਵਧੀਆ ਯਾਰ ਦੋਸਤ ਵੀ ਹੁੰਦੇ, ਜਿਵੇਂ ਕਾਰਤਿਕ ਦੇ ਵੀ ਵਧੀਆ ਯਾਰ ਦੋਸਤ ਸੀਗੇ, ਅਤੇ ਬਟ ਕਈ ਯਾਰ ਦੋਸਤ ਥੋੜ੍ਹੇ ਜਿਹੇ ਗਲਤ ਵੀ ਹੁੰਦੇ ਨੇ ਉਂਗਲਾਂ ਲਾਉਣ ਵਾਲੇ ਕਿ ਹਾਂ ਚੱਕ ਦਾਂਗੇ ਆਪਾਂ, ਐਂ ਕਰ ਦਾਂਗੇ ਫਿਰ ਯਾਰ ਕਿ
ਤੈਨੂੰ ਮੈਂ
ਕਹਿੰਦੇ ਜਿੰਨੇ ਜਿੰਨੇ ਵੀ ਕਾਨੂੰਨ ਆ ਨਾ, ਉਹਨਾਂ ਨੂੰ ਵੱਧ ਤੋਂ ਵੱਧ ਫਾਂਸੀ ਦੀ ਸਜ਼ਾ ਦੇਵੇ, ਜੇ ਨਹੀਂ ਦਿੰਦੇ ਸਾਡੇ ਹੱਥ ਦੇਣ, ਅਸੀਂ ਉਹਨਾਂ ਨੂੰ ਆਪ ਨਿਬੇੜਾਂਗੇ।
ਗੋਰਾ ਜੀ, ਨਹੀਂ ਦੇਖ ਹੋ ਰਿਹਾ, ਚਾਹੇ ਛੋਟਾ ਹੈ ਚਾਹੇ ਕੋਈ ਵੱਡਾ ਹੈ, ਸਭ ਦੀ ਅੱਖਾਂ ਨਮ ਨੇ।
ਤੁਸੀਂ ਅੱਜ ਪੰਜਾਬ ਦੇਖੋ, ਬੀਬੀਆਂ ਭੈਣਾਂ ਦੇਖੋ, ਲੱਖਾਂ ਦੇ ਹਿਸਾਬ ਨਾਲ ਰੋ ਰਹੇ ਹੈ। ਮੌਤ ਨਹੀਂ, ਪੰਜਾਬ ਮਰਿਆ।
ਇਹ ਤਸਵੀਰ ਤੁਸੀਂ ਦੇਖੋ ਕਿ ਸ਼ਮਸ਼ਾਨ ਘਾਟ ਦੇ ਅੰਦਰ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ, ਪਰ ਨੌਜਵਾਨ ਜਿਹੜੇ ਕਿੰਨੇ ਮੌਜੂਦ ਨੇ। ਇਹ ਤਸਵੀਰ ਤੁਸੀਂ ਦੇਖੋ ਕਿ ਕਾਰਤਿਕ ਦੀ ਇੱਕ ਝਲਕ ਦਿਖ ਜੇ, ਇੱਕ ਝਲਕ ਦੇਖਣ ਦੇ ਲਈ ਕਿੰਨੇ ਨੌਜਵਾਨ ਪਹੁੰਚੇ ਨੇ, ਚਾਹੇ ਕੋਈ ਛੋਟਾ ਹੈ, ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਬਜ਼ੁਰਗ ਹੈ। ਅੱਜ ਸਾਰੇ ਲੁਧਿਆਣਾ ਸ਼ਮਸ਼ਾਨ ਘਾਟ ਪਹੁੰਚੇ ਨੇ ਬਾਜਵਾ ਨਗਰ ਦੀ ਪੁਲੀ ਤੇ। ਤੁਸੀਂ ਇਸ ਇਲਾਕੇ ਦੇ ਹੀ ਹੋ? ਰਾਏ ਦੇਖੋ, ਰਾਏਕੋਟ ਤੋਂ ਆਏ ਨੇ। ਕੀ ਕਹਿਣਾ ਚਾਹੋਗੇ?
ਚਲੋ ਜੀ, ਆਪਾਂ ਤਾਂ ਇਹੀ ਗੱਲ ਕਹਿਣੀ ਚਾਹਾਂਗੇ ਕਿ ਮੇਰਾ ਭਰਾ ਬਣ ਕੇ ਨਾ ਕੋਈ ਵੀ ਗੱਲ ਹੁੰਦੀ ਆ, ਆਪਣੇ ਮਾਂ ਬਾਪ ਨਾਲ ਜ਼ਰੂਰ ਸ਼ੇਅਰ ਕਰੋ। ਅਤੇ ਬਾਕੀ ਜਿਹੜੇ ਆ ਸਟੈਪ ਚੱਕਦੇ ਨੇ ਮੁੰਡੇ ਆ ਆਪਣੇ ਪੰਜਾਬ ਦੇ ਜਾਂ ਬਾਹਰਲੇ ਵੀ ਹੁੰਦੇ ਨੇ ਚਾਹੇ ਮੇਰੇ ਭਰਾ, ਅਤੇ ਜਦੋਂ ਮਾਰ ਦੇਣਾ ਯਾਰ ਕਿਸੇ ਨੂੰ ਕੋਈ ਵਧੀਆ ਗੱਲ ਨਹੀਂ। ਬਹਿ ਕੇ ਗੱਲ ਕਰਨ ਦਾ ਜ਼ਰੂਰ ਹੈ ਨਾ ਯਤਨ ਕਰਿਆ ਕਰੋ। ਜੇ ਉਹ ਮੁੰਡਾ ਨਹੀਂ ਮੰਨਦਾ ਪਿਆ, ਉਹਦੀ ਫੈਮਿਲੀ ਨੂੰ ਇੱਕ ਵਾਰ ਜ਼ਰੂਰ ਕਹੋ ਯਾਰ ਕਿ ਤੁਹਾਡੇ ਮੁੰਡੇ ਦੀ ਇਹ ਖਰਾਬੀ ਆ, ਸਾਨੂੰ ਚੰਗੀ ਨਹੀਂ ਲੱਗਦੀ ਵੀ, ਅਤੇ ਉਹਦੇ ਮਦਰ ਫਾਦਰ ਆਪ ਹੀ ਸਮਝਾਉਣਗੇ ਉਹਨੂੰ ਯਾਰ। ਬਾਈ ਬਣ ਕੇ ਸਾਡਾ ਹੱਥ ਜੋੜ ਕੇ ਬੇਨਤੀ ਆ। ਅਤੇ ਚੰਗਾ ਜੀ, ਸਾਨੂੰ ਆਪਣਾ ਅਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਆਪਾਂ ਕਿਸੇ ਹੋਰ ਮੁੱਦੇ 'ਚ ਮਿਲਾਂਗੇ ਅਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।